ਨਮਸਕਾਰ, akashvani ਜਲੰਧਰ ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। ਪਹਾੜੀ ਇਲਾਕਿਆਂ ਅਤੇ ਪੰਜਾਬ 'ਚ ਬੀਤੇ ਕਈ ਦਿਨਾਂ ਤੋਂ ਹੋ ਰਹੀ ਭਾਰੀ ਬਾਰਿਸ਼ ਕਾਰਨ ਪਾਣੀ ਦਾ ਕਹਿਰ ਲਗਾਤਾਰ ਜਾਰੀ ਹੈ। ਫਿਰੋਜ਼ਪੁਰ, ਫਾਜ਼ਿਲਕਾ, ਕਪੂਰਥਲਾ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ ਤੇ ਤਰਨਤਾਰਨ ਜ਼ਿਲ੍ਹਿਆਂ 'ਚ ਕਈ ਪਿੰਡ ਅਤੇ ਸੈਂਕੜੇ ਏਕੜ ਖੇਤੀ ਵਾਲੀ ਜ਼ਮੀਨ ਡੁੱਬ ਗਈ ਹੈ। ਭਾਰਤੀ ਫੌਜ, ਭਾਰਤੀ ਹਵਾਈ ਸੈਨਾ, BSF ਅਤੇ NDRF ਦੇ ਜਵਾਨ, ਪੰਜਾਬ ਪੁਲਿਸ, ਜ਼ਿਲ੍ਹਾ ਪ੍ਰਸ਼ਾਸਨ ਤੇ ਸਥਾਨਕ ਵਲੰਟੀਅਰਸ ਦੇ ਨਾਲ ਫਸੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਲਈ ਅਣਥੱਕ ਮਿਹਨਤ ਕਰ ਰਹੇ ਨੇ। ਇਸ ਦੌਰਾਨ ਪੰਜਾਬ ਦੇ ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਪੰਜਾਬ 'ਚ ਕੀਤੇ ਜਾ ਰਹੇ ਹੜ੍ਹ ਪ੍ਰਬੰਧਾਂ ਬਾਰੇ ਜਾਣਕਾਰੀ ਦਿੱਤੀ।
ਇੰਨੀ ਬਰਸਾਤ ਹੋਣ ਦਾ ਤਾਂ ਕੁਦਰਤੀ ਗੱਲ ਹੈ, ਨੁਕਸਾਨ ਹੋਣਾ ਹੀ ਹੈ। ਸੋ ਡੈਮਾਂ ਦੀ ਸਥਿਤੀ ਇਹ ਹੋ ਗਈ ਕਿ ਡੈਮ ਵੀ ਪਾਣੀ ਦੇ ਪੂਰੇ ਭਰ ਗਏ। ਹੁਣ ਭਾਖੜਾ ਡੈਮ 1670 ਫੁੱਟ ਤੇ ਪਹੁੰਚ ਗਿਆ ਤੇ ਰਣਜੀਤ ਸਾਗਰ ਡੈਮ ਹੈ ਉਹ 527.23 ਮੀਟਰ ਹੈ ਜਿਹੜਾ ਉੱਥੇ ਪਹੁੰਚ ਗਿਆ। 528 ਮੀਟਰ ਦੀ ਉਹਦੀ ਸਾਰੀ ਕਪੈਸਿਟੀ ਹੈ। ਉੱਥੇ ਫੌਜ ਦੀ ਮਦਦ ਲਈ ਗਈ ਹੈ। ਸਾਰੀ SDRF ਦੀਆਂ ਟੀਮਾਂ, NDRF ਦੀਆਂ ਟੀਮਾਂ ਮੌਕੇ ਤੇ ਹਾਜ਼ਰ ਨੇ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਸਖਤ ਹਦਾਇਤਾਂ ਕੀਤੀਆਂ ਹੋਈਆਂ ਨੇ। ਮੁੱਖ ਮੰਤਰੀ ਸਾਹਿਬ ਖੁਦ ਇਸ ਚੀਜ਼ ਦੀ ਮੋਨੀਟਰਿੰਗ ਕਰ ਰਹੇ ਨੇ।
ਵੇਰਵੇ ਸਾਂਝੇ ਕਰਦਿਆਂ ਮਾਲ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਦੱਸਿਆ।
काफ़ी दिनों से मैं तो यही हूँ, बाबा जी संत सीचेवाल जी मेरे साथ है। तो लोगों को इस बार पहले तो सारा देखो सामान जा रहा है, उनके चारे तक का, खाने का, डंगरों का चारा, घर का खाना पीना सारा हम भेज रहे हैं। तो लेकिन आज इनको बेनती लगा के आए हैं, अकेले अकेले घर पे पानी बढ़ रहा है, आप एक बार हमारा प्रशासन की तरफ से, सरकार की तरफ से सारा बंदोबस्त किया हुआ है, तो आप अभी घर ये खाली करके बाहर आ जाओ। तो मान गए लोग, किश्तियाँ भेज रहे हैं, साथ के साथ खाली हो रहे हैं। DC साहब साथ गए थे।
ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਲੁਧਿਆਣਾ ਜ਼ਿਲ੍ਹੇ ਦਾ ਦੌਰਾ ਕਰਦਿਆਂ ਆਖਿਆ।
ਬਿਆਸ ਦਰਿਆ ਦੇ ਵਿੱਚ ਤੇ ਬਹੁਤ ਸਾਰਾ ਲੋਕਾਂ ਦਾ ਨੁਕਸਾਨ ਹੋਇਆ, ਜਿਹੜਾ 30,000 ਏਕੜ ਦੇ ਕਰੀਬ ਉੱਥੇ ਲੋਕਾਂ ਦਾ ਨੁਕਸਾਨ ਹੋਇਆ। ਬਹੁਤ ਸਾਰੇ ਘਰ ਜਿਹੜੇ ਰੁੜ ਗਏ, ਉਹਨਾਂ ਨੂੰ ਸਪੈਸ਼ਲ ਗਿਰਦਾਵਰੀ ਦੇ ਹੁਕਮ ਸਾਰੇ ਪੰਜਾਬ 'ਚ ਦੇ ਦਿੱਤੇ, ਹੜ੍ਹਾਂ ਵਾਲੇ ਇਲਾਕਿਆਂ 'ਚ ਉਹਨਾਂ ਨੂੰ ਬਣਦਾ ਮੁਆਵਜ਼ਾ ਮਿਲੇਗਾ। ਹੋਰ ਵੀ ਪ੍ਰਸ਼ਾਸਨ ਲੱਗਾ ਹੈ ਕਿ ਅਸੀਂ ਪੂਰਾ ਰੋਕ ਲਾ ਲਈਏ।
ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਪਠਾਨਕੋਟ ਦੇ ਪਿੰਡ ਸਿੰਬਲੀ 'ਚ ਰਾਹਤ ਕਾਰਜਾਂ ਦਾ ਜਾਇਜ਼ਾ ਲੈਂਦਿਆਂ ਦੱਸਿਆ।
UVDC ਨਹਿਰ ਹੈ, ਬਿਆਸ ਮਾਧੋਪੁਰ ਲਿੰਕ ਨਹਿਰ, ਸੋ ਇਹ ਉਹ ਨਹਿਰਾਂ ਨੇ ਜਿਹੜਾ ਨਹਿਰਾਂ ਦੇ ਅੰਦਰ 40-40 ਸਾਲ ਪਹਿਲੋਂ ਕਦੇ ਪਾਣੀ ਅਸੀਂ ਦੇਖਿਆ, ਪਰ ਕਿਉਂਕਿ ਹੜ੍ਹ ਏਡੀ ਵੱਡੀ ਪੱਧਰ ਤੇ ਸੀਗੇ ਕਿ ਉਹ ਮਾਧੋਪੁਰ ਹੈਡਵਰਕਸ ਤੋਂ ਓਵਰਫਲੋ ਹੋ ਕੇ ਪਾਣੀ ਨਾਲ ਨਹਿਰਾਂ 'ਚ ਆਇਆ, ਜਿਹਦੇ ਕਰਕੇ ਸਾਡਾ ਗੁਲਪੁਰ, ਸਿੰਬਰੀ, ਸਮਰਾਲਾ, ਸ਼ਕਾਲਗੜ੍ਹ ਸਾਰੇ ਕੱਲ ਅਫੈਕਟਡ ਸੀਗੇ। ਸੋ ਮੈਂ ਕੱਲ ਜਦੋਂ ਆਇਆ, ਜੋ ਲੋਕਾਂ ਨੇ ਮੈਨੂੰ ਦੱਸਿਆ ਕਿ ਜਿਹੜੇ ਗੇਟ ਨੇ ਇਹ ਪਾਣੀ ਨੇ ਤੋੜ ਦਿੱਤੇ, ਇਹਨਾਂ ਦੀ ਵਜ੍ਹਾ ਕਰਕੇ ਜਿਹੜਾ ਇੱਥੇ ਪਾਣੀ ਇੱਧਰ ਆਇਆ। ਸੋ ਅਸੀਂ ਕੱਲ ਹੀ ਇਹ ਫੈਸਲਾ ਕੀਤਾ ਵੀ ਇਹਨਾਂ ਗੇਟਾਂ ਨੂੰ ਜਿਹੜਾ ਉਹ ਲਾਇਆ ਜਾਵੇ।
ਉਧਰ ਕਪੂਰਥਲਾ ਦੇ ਡਿਪਟੀ ਕਮਿਸ਼ਨਰ ਅਮਿਤ ਕੁਮਾਰ ਪੰਚਾਲ ਤੇ SSP ਗੌਰਵ ਤੁਰਾ ਨੇ ਦੱਸਿਆ।
पौंग डैम से जो पानी रिलीज अभी जो हमने लेवल चेक करा है वो तकरीबन 1,85,000 के आसपास है। सुल्तानपुर लोधी खास तौर पे जो बाऊपुर है उसके इर्द गिर्द जो लगते गांव हैं उन पर पानी का भराव है और हमारा जो कंट्रोल रूम है वो भी 24 घंटे चलता है। एक तो हर सब डिवीजन लेवल पे, तहसील लेवल पर भी कंट्रोल रूम के नंबर फ्लैश करे हैं और साथ के साथ हमारा जिला पद्धर पे भी 24/7 एक कंट्रोल रूम चलता है, जिसमें कभी भी कोई भी शख्स अगर किसी को जरूरत हो, वो संपर्क कर सकता है।
अभी जो बाढ़ का जो पानी आया है, उसमें स्थिति बहुत ही गंभीर है, तो मौके पे जो राहत काम है वो सारे लगातार ही चल रहे हैं। तो एसडीआरएफ है, उसके साथ हमारे पुलिसकर्मी भी तैनात है। एंट्री और एग्जिट है, इसको हमने रेगुलेट किया हुआ है, तो वहाँ पे हमारे मुलाजिम लगे हुए हैं, आने जाने वालों को वो लगातार चेक कर रहे हैं। प्रशासन की तरफ से ये अपील की जाती है कि जो राहत कैंप यहाँ पे हमने बनाए हैं, लखवरिया में बनाया है, तो उसमें ज़्यादा से ज़्यादा लोग अपने घरों में डेरे छोड़ के बाहर आएं।
ਬਟਾਲਾ ਦੇ ਐਸਐਸਪੀ ਸੁਹੇਲ ਮੀਰ ਅਤੇ ਪਠਾਨਕੋਟ ਦੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਹੈਲੀਕਾਪਟਰ ਰਾਹੀਂ ਲੋਕਾਂ ਤੱਕ ਰਾਸ਼ਨ ਸਮੱਗਰੀ ਭੇਜਣ ਬਾਰੇ ਵੇਰਵੇ ਸਾਂਝੇ ਕੀਤੇ।
ਅੱਜ ਅਰਲੀ ਮਾਰਨਿੰਗ ਤਕਰੀਬਨ 4 ਵਜੇ ਜਿਹੜਾ ਬੰਦ ਸੀਗਾ ਤੁਸੀਂ ਬੰਦ ਕੋਰੀਡੋਰ ਦਾ, ਉਹ ਟੁੱਟ ਗਿਆ, ਜਿਹਦੇ ਕਰਕੇ ਪਾਣੀ ਭਰ ਗਿਆ। ਉਸ ਤੋਂ ਬਾਅਦ ਇਲਾਕੇ ਦੇ ਵਿੱਚ ਪਾਣੀ ਦਾ ਬਹਾਅ ਵੱਧ ਗਿਆ। ਰੈਸਕਿਊ ਆਪਰੇਸ਼ਨਸ ਆਰ ਔਨ। ਇੱਥੇ ਐਨਡੀਆਰਐਫ ਦੀ ਟੀਮ ਹੈ, ਪੰਜਾਬ ਪੁਲਿਸ ਦੇ ਵੀ ਜਿਹੜੇ ਮੁਲਾਜ਼ਮ ਹੈਗੇ ਨੇ। ਗਾਂਹ ਜਿਹੜੇ ਅੱਗੇ ਪਿੰਡ ਹੈ ਜਿੱਥੇ ਹਜੇ ਅਸਰ ਨਹੀਂ ਹੋਇਆ, ਅਸੀਂ ਉੱਥੇ ਵੀ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਤੁਸੀਂ ਇੱਕ ਵਾਰੀ ਇਵੈਕੂਏਟ ਕਰ ਲਓ।
ਪੰਜਾਬ ਸਰਕਾਰ ਦਾ ਜਿਹੜਾ ਹੈਲੀਕਾਪਟਰ ਆ, ਉਹ ਗੁਰਦਾਸਪੁਰ ਤੇ ਪਠਾਨਕੋਟ ਦੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਖੇਤਰ ਆ, ਉਹਨਾਂ ਦੇ ਵਿੱਚ ਫੂਡ ਦੀ ਸਪਲਾਈ ਲਈ ਤੇ ਉੱਥੋਂ ਪਬਲਿਕ ਨੂੰ ਰੈਸਕਿਊ ਕਰਨ ਲਈ ਜਿਹੜਾ ਹੈਗਾ ਆ ਉਹ ਪ੍ਰਦਾਨ ਕੀਤਾ ਗਿਆ। ਤੇ ਜਿੱਥੇ ਫੂਡ ਦੀ ਲੋੜ ਆ, ਰੈਸਕਿਊ ਕਰਨ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜ਼ਰੂਰਤ ਹੈਗੀ ਆ, ਉੱਥੇ ਇਹ ਜਿਹੜੀ ਹੈਲੀਕਾਪਟਰ ਰਾਹੀਂ ਪੂਰੀ ਕੀਤੀ ਜਾਏਗੀ।
ਗੁਰਦਾਸਪੁਰ ਦੇ ਦੀਨਾਨਗਰ ਹਲਕੇ ਦੇ ਪਿੰਡਾਂ 'ਚ ਪਾਣੀ ਘੱਟ ਹੋਇਐ, ਜੋ ਲੋਕਾਂ ਲਈ ਰਾਹਤ ਵਾਲੀ ਗੱਲ ਹੈ। akashvani ਜਲੰਧਰ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਕਿਹਾ।
ਮੇਰਾ ਨਾਮ ਸਰ ਹਰਦੀਪ ਸਿੰਘ ਆ, ਪਿੰਡ ਮੇਰਾ ਸੇਖਾ। ਕੱਲ ਸਰ ਸਾਡੇ ਪਿੰਡ ਰੋਡ ਤੇ ਇੰਨਾ ਇੰਨਾ ਪਾਣੀ ਸੀ ਤੇ ਅੱਜ ਤੇ ਬਹੁਤ ਫਰਕ ਆ, ਅੱਜ ਤੇ ਫੁੱਟ ਫੁੱਟ ਪਾਣੀ ਹੈ, ਯਾਨੀ ਕਿ ਆਵਾਜਾਈ ਚੱਲ ਗਈ ਆ।
ਮੇਰਾ ਵਿਕਰਮਜੀਤ ਸਿੰਘ। ਪਾਣੀ ਬਹੁਤ ਘਟ ਗਿਆ ਜੀ। ਦਰਾਂਗਲੇ ਸਾਈਡ ਸਾਰੀ ਉਧਰ ਵੀ ਘਟ ਗਿਆ ਸੀ, ਉੱਥੋਂ ਤੱਕ ਹੋ ਗਏ ਆ। ਦਰਾਂਗਲੇ ਤੋਂ ਅਗਲੇ ਪਾਸੇ ਪਾਣੀ ਹੈਗਾ, ਬਸ ਉਹ ਸੜਕ ਟੱਪਦਾ ਪਿਆ। ਇਧਰੋਂ ਵੀ ਕਾਫੀ ਘਟ ਗਿਆ, ਆਵਾਜਾਈ ਥੋੜੀ ਜਾਣ ਹੈ ਵੀ, ਪਰ ਪਾਣੀ ਬਹੁਤ ਹਜੇ ਵੀ ਹੈਗਾ ਰੋਡ ਤੋਂ।
ਹੜ੍ਹਾਂ ਲਈ ਰਾਹਤ ਸਮੱਗਰੀ ਦੇ ਦੋ ਟਰੱਕ ਮੋਹਾਲੀ ਦੇ ਮਿਲਕ ਪਲਾਂਟ ਤੋਂ ਰਵਾਨਾ ਕਰਨ ਮੌਕੇ ਪੰਜਾਬ ਮਿਲਕ ਫੈਡ ਦੇ ਚੇਅਰਮੈਨ ਨਰਿੰਦਰ ਸਿੰਘ ਸ਼ੇਰਗਿੱਲ ਨੇ ਕਿਹਾ।
ਸਾਡਾ ਮਿਲਕ ਫੈਡ ਦਾ ਅਦਾਰਾ ਜਦੋਂ ਦਾ ਹੋਂਦ ਵਿੱਚ ਆਇਆ, ਭਾਵੇਂ ਕੋਈ ਵੀ ਸਰਕਾਰ ਹੁੰਦੀ ਸੀ, ਕਿਉਂਕਿ ਕਿਸਾਨੀ ਨਾਲ ਜੁੜਿਆ ਹੋਇਆ ਅਦਾਰਾ, ਮਜ਼ਦੂਰਾਂ ਨਾਲ ਜੁੜਿਆ ਹੋਇਆ ਅਦਾਰਾ, ਹਮੇਸ਼ਾ ਹੀ ਇਹਨਾਂ ਨੇ ਮੁਹਰੈਲ ਰੋਲ ਹੈ ਜਿਹੜਾ ਕਦੇ ਵੀ ਪੰਜਾਬ ਤੇ ਕੁਦਰਤੀ ਕੋਈ ਕਰੋਪੀ ਹੈ ਜਾਂ ਹਿੰਦੁਸਤਾਨ ਤੇ ਆਈ ਹੈ ਤਾਂ ਹਮੇਸ਼ਾ ਇਹਨਾਂ ਨੇ ਮੁਹਰੈਲ ਜਿਹੜਾ ਰੋਲ ਅਦਾ ਕੀਤਾ। ਚਾਹ ਪੱਤੀ ਹੈ, ਆਟਾ ਹੈ, ਦੁੱਧ ਦਾ ਸੁੱਕਾ, ਪਾਣੀ ਹੈ, ਬ੍ਰੈਡ ਹੈ, ਬਿਸਕਟ ਹੈ ਤੇ ਹੋਰ ਕੋਈ ਜ਼ਰੂਰੀ ਇੱਕ ਦੋ ਚੀਜ਼ਾਂ ਹੋਰ ਹੈ ਜਿਹੜੀਆਂ ਇਮੀਡੀਏਟ ਬੰਦੇ ਨੂੰ ਜਦੋਂ ਮਤਲਬ ਕਿ ਭੀੜ ਪੈਂਦੀ ਹੈ ਤੇ ਉਹਦੇ ਲਈ ਜਿਹੜੀ ਇਮੀਡੀਏਟ ਰਾਹਤ ਸਮੱਗਰੀ ਹੈ ਜੀ।
ਮਹਿਲਾ ਸਮਾਨਤਾ ਦਿਵਸ ਇੱਕ ਰਾਸ਼ਟਰੀ ਸਮਾਗਮ ਵਜੋਂ ਹਰ ਸਾਲ 26 ਅਗਸਤ ਨੂੰ ਮਨਾਇਆ ਜਾਂਦਾ ਹੈ। ਮਹਿਲਾ ਸਮਾਨਤਾ ਦਿਵਸ ਔਰਤਾਂ ਦੇ ਬਰਾਬਰ ਅਧਿਕਾਰਾਂ ਨੂੰ ਸੁਰੱਖਿਅਤ ਕਰਨ ਅਤੇ ਇਸ ਬਾਰੇ ਜਾਗਰੂਕਤਾ ਫੈਲਾਉਣ ਲਈ ਕੀਤੇ ਗਏ ਕੰਮ ਦਾ ਜਸ਼ਨ ਮਨਾਉਣ ਵਾਸਤੇ ਇੱਕ ਮੌਕਾ ਏ। ਇਸ ਮੌਕੇ ਵੱਖ-ਵੱਖ ਮਾਹਰਾਂ ਨੇ ਕਿਹਾ।
ਜੀ, ਮੇਰਾ ਨਾਮ ਪ੍ਰਵੇਸ਼ ਸ਼ਰਮਾ ਭਾਰਤੀ ਹੈ, ਮੈਂ ਖਰੜ ਮੋਹਾਲੀ ਤੋਂ ਬੋਲ ਰਹੀ ਹਾਂ। ਅੱਜ ਸਮਾਜ 'ਚ ਜ਼ਰੂਰਤ ਹੈ ਕਿ ਕੁੜੀਆਂ ਨੂੰ ਸਿਖਾਉਣ ਦੀ ਬਜਾਏ ਆਪਣੇ ਮੁੰਡਿਆਂ ਨੂੰ ਵੀ ਸਿਖਾਈਏ ਕਿ ਸਮਾਜ ਵਿੱਚ ਕਿਵੇਂ ਵਿਚਰਨਾ ਹੈ। ਮੋਦੀ ਜੀ ਨੇ ਇੱਕ ਬਹੁਤ ਵਧੀਆ ਪਹਿਲ ਕੀਤੀ ਹੈ ਮਹਿਲਾਵਾਂ ਲਈ, ਸਾਨੂੰ ਆਰਕਸ਼ਣ ਦਿੱਤਾ ਹੈ ਹਰ ਫੀਲਡ ਵਿੱਚ। ਹਰ ਥਾਂ ਮਹਿਲਾ ਜਿੱਥੇ ਹੋਏਗੀ, ਉੱਥੇ ਉਹਦਾ ਸਨਮਾਨ ਵਧੇਗਾ।
ਮੈਂ ਜਸਵੀਰ ਕੌਰ, ਪ੍ਰੋਗਰਾਮ ਕੋਆਰਡੀਨੇਟਰ, ਨਗਰ ਕੌਂਸਲ ਫਰੀਦਕੋਟ। ਔਰਤਾਂ ਹਰ ਖੇਤਰ ਵਿੱਚ ਮੱਲਾਂ ਮਾਰ ਕੇ ਆਪਣੀ ਸਮਾਨਤਾ ਨੂੰ ਸਾਬਤ ਕੀਤਾ ਹੈ। ਅੱਜ ਦੀ ਔਰਤ ਸਮਾਜ ਵਿੱਚ ਆਪਣੀ ਕਿਸੇ ਪਹਿਚਾਣ ਦੀ ਮੁਹਤਾਜ ਬਿਲਕੁਲ ਵੀ ਨਹੀਂ।
ਅੱਜ ਵੀ ਆਪਣੇ ਸਮਾਜ ਵਿੱਚ ਕੁਝ ਥਾਵਾਂ ਤੇ ਔਰਤਾਂ ਆਪਣੇ ਹੱਕਾਂ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ। ਇਹ ਜੋ ਮਹਿਲਾ ਸਮਾਨਤਾ ਦਿਵਸ ਮਨਾਇਆ ਗਿਆ, ਇਹ ਇੱਕ ਸ਼ਲਾਘਾਯੋਗ ਪ੍ਰੋਗਰਾਮ ਸੀ, ਜਿਸ ਵਿੱਚ ਉਹਨਾਂ ਔਰਤਾਂ ਨੂੰ ਆਪਣੇ ਅਧਿਕਾਰਾਂ ਅਤੇ ਕਾਨੂੰਨਾਂ ਬਾਰੇ ਪੂਰੀ ਜਾਣਕਾਰੀ ਮਿਲੀ।
ਮੇਰਾ ਨਾਮ ਸਵਾਮੀ ਧੀਰਾਨੰਦ, ਦਿਵਯ ਜੋਤੀ ਜਾਗ੍ਰਿਤੀ ਸੰਸਥਾਨ ਵੱਲੋਂ ਬੀਤੇ ਦਿਨੀ ਆਪਾਂ ਸਾਰਿਆਂ ਨੇ ਮਹਿਲਾ ਸਮਾਨਤਾ ਦਿਵਸ ਬੜੇ ਹੀ ਧੂਮਧਾਮ ਨਾਲ ਮਨਾਇਆ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਸਰਕਾਰ ਵੱਲੋਂ ਮਹਿਲਾਵਾਂ ਨੂੰ ਬਹੁਤ ਸਾਰੇ ਅਧਿਕਾਰ ਦਿੱਤੇ ਗਏ ਹਨ, ਜਿਹੜੀ ਕਿ ਬਹੁਤ ਹੀ ਅੱਛੀ ਗੱਲ ਹੈ। ਲੇਕਿਨ ਇਸ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਕੇਵਲ ਇੱਕ ਦਿਨ ਲਈ ਮਹਿਲਾ ਸਮਾਨਤਾ ਦਿਵਸ ਮਨਾਉਣ ਨਾਲ ਮਹਿਲਾਵਾਂ ਨੂੰ ਪੂਰੀ ਸਮਾਨਤਾ ਸਹੀ ਅਰਥਾਂ 'ਚ ਨਹੀਂ ਮਿਲ ਸਕਦੀ। ਐਸਾ ਨਹੀਂ ਕਿ ਆਪਾਂ ਇੱਕ ਦਿਨ ਲਈ ਮਹਿਲਾ ਸਮਾਨਤਾ ਦਿਵਸ ਮਨਾਈਏ ਤੇ ਬਾਕੀ ਸਾਰੇ ਦਿਨਾਂ 'ਚ ਜਿਹੜੀ ਮਹਿਲਾ ਹੈ ਘਰ ਦੇ ਅੰਦਰ, ਉਹਦਾ ਆਪਾਂ ਸਨਮਾਨ ਨਾ ਕਰੀਏ, ਫਿਰ ਸਾਡਾ ਜਿਹੜਾ ਮਹਿਲਾ ਸਮਾਨਤਾ ਦਿਵਸ ਮਨਾਉਣਾ ਉਹ ਸਹੀ ਅਰਥਾਂ 'ਚ ਠੀਕ ਨਹੀਂ ਰਹਿ ਜਾਂਦਾ। ਸੱਚੇ ਦਿਲ ਦੇ ਨਾਲ ਚਾਹੁੰਦੇ ਹਾਂ ਕਿ ਇੱਕ ਨਾਰੀ ਨੂੰ ਸਮਾਨਤਾ ਦਾ ਅਧਿਕਾਰ ਮਿਲੇ, ਤਾਂ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਸਮਾਨਤਾ ਦੇ ਇਸ ਅਧਿਕਾਰ ਲਈ, ਮਹਿਲਾਵਾਂ ਦੇ ਉਤਥਾਨ ਲਈ ਰਲ ਮਿਲ ਕੇ ਪ੍ਰਯਾਸ ਕਰਨ ਦੀ ਲੋੜ ਹੈ।
Myself Advocate Diksha Mahajan, I am a lawyer by profession. ਅੱਜ ਕੱਲ੍ਹ ਦੇਖੋ ਜੀ, ਲੇਡੀਜ਼ ਜਿਹੜੀਆਂ ਵਾ ਹਰ ਇੱਕ ਕਿੱਤੇ ਦੇ ਵਿੱਚ, ਹਰ ਪ੍ਰੋਫੈਸ਼ਨ ਦੇ ਵਿੱਚ ਮਰਦਾਂ ਦੇ ਨਾਲ ਬਰਾਬਰੀ ਕਰ ਰਹੀਆਂ ਨੇ। ਉਹਨਾਂ ਦੀ ਸੇਫਟੀ ਨੂੰ ਵੇਖਦੇ ਹੋਏ ਹੀ ਸਾਡੀ ਭਾਰਤ ਸਰਕਾਰ ਨੇ ਪੋਸ਼ ਐਕਟ ਬਣਾਇਆ ਵਾ, which means Prevention of Women from Sexual Harassment at Workplace, which includes ਕਿ ਅਗਰ ਤੁਹਾਡੇ ਨਾਲ ਵਰਕ ਪਲੇਸ ਦੇ ਉੱਤੇ ਕਿਸੇ ਵੀ ਤਰੀਕੇ ਦੀ ਕੋਈ ਵੀ ਅਣਸੁਖਾਵੀਂ ਘਟਨਾ ਹੋ ਜਾਂਦੀ ਹੈਗੀ ਹੈ, ਤੁਸੀਂ ਕੋਰਟ 'ਚ ਮੂਵ ਕਰ ਸਕਦੇ ਹੈਗੇ ਹੋ। ਅੱਜ ਕੱਲ੍ਹ ਨਵਾਂ ਗਵਰਨਮੈਂਟ ਨੇ ਇੰਪਲੀਮੈਂਟ ਕੀਤਾ ਹੈਗਾ ਵਾ She Box, directly online portal ਹੈਗਾ ਵਾ। ਤੁਸੀਂ ਉਹਦੇ ਵਿੱਚ 181 ਤੇ ਕਾਲ ਕਰਕੇ ਤੁਸੀਂ ਆਪਣੀ ਕੰਪਲੇਂਟ ਜਿਹੜੀ ਦਰਜ ਕਰਵਾ ਸਕਦੇ ਹੋ।
ਪ੍ਰਧਾਨ ਮੰਤਰੀ ਜਨ-ਧਨ ਯੋਜਨਾ ਨੇ ਅੱਜ 11 ਸਾਲ ਪੂਰੇ ਕਰ ਲਏ ਨੇ। ਇਹ ਦੁਨੀਆ ਦੀਆਂ ਸਭ ਤੋਂ ਵੱਡੀਆਂ ਵਿੱਤੀ ਸਮਾਵੇਸ਼ ਪਹਿਲਕਦਮੀਆਂ ਵਿੱਚੋਂ ਇੱਕ ਹੈ। ਇਸ ਦਾ ਉਦੇਸ਼ ਵਿਆਪਕ ਵਿੱਤੀ ਸਮਾਵੇਸ਼ ਲਿਆਉਣਾ ਤੇ ਦੇਸ਼ ਦੇ ਸਾਰੇ ਪਰਿਵਾਰਾਂ ਨੂੰ ਬੈਂਕਿੰਗ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਮਾਹਰਾਂ ਨੇ ਦੱਸਿਆ।
मेरा नाम एम.के. भारद्वाज है जी। मैं एलडीएम हूँ मोहाली डिस्ट्रिक्ट punjab में, और जिले के जितने भी बैंक्स हैं उनके द्वारा प्रधानमंत्री की जो स्कीमें हैं उनको लागू करवाया जा रहा है और मोहाली जिला इस सारी स्कीमों में बढ़ चढ़ कर भाग ले रहा है। और जनधन योजना की मैं बात करूं, वहां पर जो जीरो बैलेंस के अकाउंट्स हैं उनके अंदर लोगों के द्वारा काफी एनरोलमेंट किया जा रहा है। सारी सुरक्षा बीमा योजनाओं के अंदर कि ये स्कीमें सिर्फ कागजों पर नहीं है, रियलिटी में लोगों तक इनका बेनिफिट पहुंच रहा है।
ਮੈਂ ਲਖਬੀਰ ਸਿੰਘ ਢਿੱਲੋਂ, ਪਿੰਡ ਪੱਟੀਪੁਰ, ਜ਼ਿਲ੍ਹਾ ਫਾਜ਼ਿਲਕਾ। ਪ੍ਰਧਾਨ ਮੰਤਰੀ ਜਨ ਧਨ ਯੋਜਨਾ, ਗਰੀਬ ਪਰਿਵਾਰਾਂ ਨੂੰ ਖਾਤਾ ਖੋਲ੍ਹਣ ਦੀ ਜੋ ਸਹੂਲਤ ਉਹਨਾਂ ਨੇ ਸ਼ੁਰੂਆਤ ਕੀਤੀ ਸੀ, ਹੁਣ ਤੱਕ ਕਰੋੜਾਂ ਲੋਕ ਇਸ ਸਕੀਮ ਦਾ ਲਾਭ ਲੈ ਚੁੱਕੇ ਆ ਔਰ ਜਿੰਨੀਆਂ ਵੀ ਸਰਕਾਰੀ ਸਕੀਮਾਂ, ਉਹਨਾਂ ਦਾ ਡਾਇਰੈਕਟ ਲਾਭ ਇਹਨਾਂ ਖਾਤਿਆਂ ਦੇ ਨਾਲ ਮਿਲਿਆ। ਬੁਢਾਪਾ ਪੈਨਸ਼ਨ, ਜਿੰਨੀਆਂ ਵੀ ਸਰਕਾਰੀ ਸਕੀਮਾਂ ਸਨ, ਉਹਨਾਂ ਦਾ ਲਾਭ ਮਿਲਿਆ।
ਮੈਂ ਦਵਿੰਦਰ ਕੌਰ ਫਰੀਦਕੋਟ ਤੋਂ। ਇਸ ਯੋਜਨਾ ਦਾ ਉਦੇਸ਼ ਹੈ ਹਰ ਇੱਕ ਵਿਅਕਤੀ ਦਾ ਬੈਂਕ ਅਕਾਊਂਟ ਖੋਲ੍ਹਣਾ। ਇਸ ਵਿੱਚ ਫ੍ਰੀ ਡੈਬਿਟ ਕਾਰਡ ਮਿਲਦਾ ਹੈ, ਐਕਸੀਡੈਂਟਲ ਇੰਸ਼ੋਰੈਂਸ ਵੀ ਮਿਲਦੀ ਹੈ। ਭਾਰਤ ਦੇ ਹਰ ਇੱਕ ਨਾਗਰਿਕ ਨੂੰ ਇਸ ਸਕੀਮ ਦਾ ਫਾਇਦਾ ਲੈਣਾ ਚਾਹੀਦਾ ਹੈ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਹਾਲੀ ਤੋਂ ਮਨੋਜ ਕਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਮੋਗਾ ਤੋਂ ਊਸ਼ਾ ਕੌਰ ਜਸ਼ਨ ਅਤੇ ਕਪੂਰਥਲਾ ਤੋਂ ਸੁਕੇਤ ਗੁਪਤਾ।
ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਮਨਪ੍ਰੀਤ ਸਿੰਘ, ਪੇਸ਼ਕਸ਼ ਰਾਜੇਸ਼ ਬਾਲੀ।